ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਹਨਾਂ ਸ਼ਬਦਾਂ ਬਾਰੇ ਵਿਚਾਰ ਕਰਨੀ ਹੈ। ਗੁਰਬਾਣੀ ਦੇ ਵਿੱਚ ਕਈ ਥਾਂ ਤੇ ਇਹ ਸ਼ਬਦ ਆਏ ਨੇ, ਤਿੰਨ ਤਾਪ। ਤਿੰਨ ਤਾਪ ਕਿਹੜੇ ਨੇ? ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤੀਨੇ ਤਾਪ, ਤਿੰਨ ਤਾਪ ਕਿਹੜੇ ਨੇ ਉਹ ਜਿਨ੍ਹਾਂ ਦੀ ਸਤਿਗੁਰੂ ਮਹਾਰਾਜ ਜੀ ਗੱਲਬਾਤ ਕਰ ਰਹੇ ਨੇ? ਆਦ ਬਿਆਦ ਉਪਾਦ, ਆਦਿ ਬਿਆਧੀ ਉਪਾਧੀ, ਇਹ ਤਿੰਨ ਤਾਪ ਨੇ। ਆਦਿ ਦਾ ਕੀ ਅਰਥ ਹੈ, ਬਿਆਧੀ ਤੇ ਉਪਾਧੀ ਦਾ ਕੀ ਅਰਥ ਹੈ, ਇਹ ਤਾਪ ਕਿਹੜੇ ਨੇ? ਆਦ ਕਿਹਨੂੰ ਕਹਿੰਦੇ ਨੇ, ਬਿਆਦ ਕਿਹਨੂੰ ਕਹਿੰਦੇ ਨੇ, ਉਪਾਧ ਕਿਹਨੂੰ ਕਹਿੰਦੇ ਨੇ? ਵੱਖੋ ਵੱਖ ਸੰਗਤ ਜੀ ਗਿਆਨੀਆਂ ਨੇ, ਕਥਾਵਾਚਕਾਂ ਨੇ, ਗੁਣੀ ਗਿਆਨੀਆਂ ਨੇ ਇਹਨਾਂ ਦੇ ਅਰਥ ਕੱਢੇ ਨੇ, ਕਿਉਂਕਿ ਗੁਰਬਾਣੀ ਸਮੁੰਦਰ ਹੈ। ਜਿੰਨੀ ਕੁ ਡੂੰਘੀ ਕੋਈ ਚੁੱਭੀ ਲਾਵੇਗਾ, ਓਨਾ ਗਿਆਨ ਪ੍ਰਾਪਤ ਕਰਕੇ ਲੈ ਆਵੇਗਾ। ਤੁਸੀਂ ਜਿੰਨੇ ਵੀ ਕਥਾਵਾਚਕ, ਗੁਣੀ ਗਿਆਨੀ ਮਹਾਂਪੁਰਸ਼, ਉਹਨਾਂ ਦੇ ਟੀਕੇ ਪੜ੍ਹੋਗੇ ਤੁਸੀਂ, ਮੰਨ ਲਓ ਤੁਸੀਂ ਜਪਜੀ ਸਾਹਿਬ ਦਾ ਟੀਕਾ ਪੜ੍ਹ ਲਓ ਕਿਸੇ ਵੀ ਗੁਣੀ ਗਿਆਨੀ ਮਹਾਂਪੁਰਸ਼ ਦਾ ਜਾਂ ਕਥਾਵਾਚਕ ਦਾ, ਉਹਨਾਂ ਦੇ ਅਰਥ ਆਪਸ 'ਚ ਰਲਣਗੇ ਨਹੀਂ। ਤੁਸੀਂ ਸੰਤ ਮਸਕੀਨ ਜੀ ਦਾ ਪੜ੍ਹ ਲਓ ਟੀਕਾ ਜਪਜੀ ਸਾਹਿਬ ਦਾ, ਹੋਰ ਵੀ ਅਨੇਕਾਂ ਨੇ ਟੀਕੇ ਕੀਤੇ ਨੇ ਜਪਜੀ ਸਾਹਿਬ ਦੇ, ਪਰ ਵੱਖੋ ਵੱਖ ਅਰਥ ਸਾਰਿਆਂ ਦੇ ਨੇ, ਕਿਉਂਕਿ ਜਿੰਨਾ ਕਿਸੇ ਨੇ ਗਿਆਨ ਪ੍ਰਾਪਤ ਕੀਤਾ ਹੈ ਓਨੇ ਹਿਸਾਬ ਦੇ ਨਾਲ ਉਹਨਾਂ ਨੇ ਅਰਥ ਕਰਕੇ ਸੰਗਤਾਂ ਦੇ ਅੱਗੇ ਰੱਖੇ ਨੇ। ਜੇ ਕੋਈ ਕਵੇ ਕਿ ਭਾਈ ਮੈਂ ਤਾਂ ਜਪਜੀ ਸਾਹਿਬ ਦਾ ਟੀਕਾ ਕਰ ਲਿਆ, ਇਸ ਤੋਂ ਗਾਂਹ ਕੋਈ ਅਰਥ ਨਹੀਂ ਕਰ ਸਕਦਾ, ਇਹ ਕਦੇ ਨਹੀਂ ਹੋ ਸਕਦਾ। ਇਹ ਸਮੁੰਦਰ ਹੈ ਸੰਗਤ ਜੀ, ਜਿੰਨਾ ਕੁ ਡੂੰਘਾ ਕੋਈ ਜਾਂਦਾ ਹੈ ਓਨਾ ਕੁ ਗਿਆਨ ਪ੍ਰਾਪਤ ਕਰਕੇ ਲੈ ਆਉਂਦਾ ਹੈ। ਸੰਪੂਰਨ ਜਿਹੜਾ ਅਰਥ ਹੈ, ਸੰਪੂਰਨ ਅੰਤ ਨਹੀਂ ਕੋਈ ਪਾ ਸਕਦਾ। ਸੋ ਆਦ ਬਿਆਦ ਉਪਾਦ। ਆਦ ਸੰਗਤ ਜੀ ਮਾਨਸਿਕ ਰੋਗ। ਮਾਨਸਿਕ ਰੋਗ ਜਿਵੇਂ ਕਿ ਚਿੰਤਾ, ਚਿੰਤਾ ਵੀ ਇੱਕ ਰੋਗ ਹੈ, ਕਿਉਂਕਿ ਚਿੰਤਾ ਸਰੀਰ ਨੂੰ ਖਾ ਜਾਂਦੀ ਹੈ। ਜੇ ਕਿਸੇ ਮਨੁੱਖ ਨੂੰ ਚਿੰਤਾ ਲੱਗੀ ਰਹਿੰਦੀ ਹੈ, ਚਿੰਤਾ ਦੇ ਵਿੱਚ ਘਿਰਿਆ ਹੈ, ਉਹਨੂੰ ਆਦ ਰੋਗ ਕਹਿੰਦੇ ਨੇ। ਆਦ ਪਹਿਲਾ ਰੋਗ ਹੈ ਆਦ, ਜਿਹਨੂੰ ਚਿੰਤਾ ਹੋਵੇ ਜਾਂ ਹੰਕਾਰ ਹੋਵੇ। ਹੰਕਾਰ ਵੀ ਬੰਦੇ ਨੂੰ ਖਾ ਜਾਂਦਾ ਹੈ, ਚਿੰਤਾ ਵੀ ਖਾ ਜਾਂਦੀ। ਚਿੰਤਾ ਅੰਦਰੋਂ ਅੰਦਰੀ ਬੰਦੇ ਨੂੰ ਬਜ਼ੁਰਗ ਕਰ ਦਿੰਦੀ ਹੈ, ਖਤਮ ਕਰ ਦਿੰਦੀ ਹੈ।
ਚਿੰਤਾ ਦੇ ਹੋਣ ਦੇ ਕਈ ਕਾਰਨ ਹੋ ਸਕਦੇ ਹਨ। ਕਿਸੇ ਨੂੰ ਕੰਮਕਾਰ ਦੀ ਚਿੰਤਾ, ਕਿਸੇ ਨੂੰ ਧੀਆਂ ਪੁੱਤਰਾਂ ਦੀ ਚਿੰਤਾ ਹੋ ਸਕਦੀ, ਕਿਸੇ ਨੂੰ ਕਿਸੇ ਪ੍ਰਥਾ ਦੀ ਚਿੰਤਾ ਹੋ ਸਕਦੀ। ਇੱਕ ਮਾਨਸਿਕ ਰੋਗ ਹੰਕਾਰ ਤੇ ਚਿੰਤਾ। ਹੰਕਾਰ ਕਿਸੇ ਨੂੰ ਗਿਆਨ ਦਾ ਵੀ ਹੋ ਸਕਦਾ ਕਿ ਮੇਰੇ ਕੋਲ ਬਹੁਤਾ ਗਿਆਨ ਹੈ, ਇਹ ਵੀ ਹੰਕਾਰ ਹੋ ਸਕਦਾ। ਕਿਸੇ ਨੂੰ ਆਪਣੀ ਵਡਿਆਈ ਦਾ ਹੰਕਾਰ ਹੈ, ਕਿਸੇ ਨੂੰ ਆਪਣੀ ਚੌਧਰਤਾ, ਕਿਸੇ ਨੂੰ ਆਪਣੇ ਬਲ ਦਾ ਹੰਕਾਰ ਹੈ, ਇਹ ਵੀ ਇੱਕ ਰੋਗ ਹੈ। ਆਦ ਦਾ ਅਰਥ ਹੈ ਮਾਨਸਿਕ ਰੋਗ, ਚਿੰਤਾ ਤੇ ਜਿਹੜਾ ਸੰਗਤ ਜੀ ਹੰਕਾਰ। ਅੱਗੇ ਆ ਗਿਆ ਬਿਆਧ। ਬਿਆਧ ਰੋਗ ਕੀ ਹੈ? ਬਿਆਧ ਰੋਗ ਜਿਹੜਾ ਹੈ ਸਰੀਰਕ, ਸਰੀਰਕ ਨੂੰ ਕੋਈ ਸੰਗਤ ਜੀ ਬਿਮਾਰੀ ਲੱਗ ਜਾਣੀ, ਕੋਈ ਸਰੀਰ ਤੇ ਦਰਦ ਹੋਣਾ, ਕਿਸੇ ਪ੍ਰਕਾਰ ਦੀ ਕੋਈ ਬਿਮਾਰੀ ਸਰੀਰ ਨੂੰ ਲੱਗ ਜਾਂਦੀ ਹੈ। ਜਿਵੇਂ ਆਮ ਆਪਾਂ ਵੇਖਦੇ ਹਾਂ ਕਿ ਫਲਾਣੇ ਨੂੰ ਆਹ ਬਿਮਾਰੀ ਲੱਗੀ ਹੈ, ਉਸ ਬਿਮਾਰੀ ਦੇ ਨਾਲ ਇਹ ਇਨਸਾਨ ਚੜ੍ਹਾਈ ਕਰ ਗਿਆ, ਉਹ ਹੈ ਬਿਆਧ। ਸਰੀਰ ਨੂੰ ਕੋਈ ਰੋਗ ਲੱਗ ਜਾਣਾ, ਸਰੀਰ ਵਿੱਚ ਦਰਦ ਰਹਿਣਾ, ਕੋਈ ਵੀ ਸਰੀਰ ਤੇ ਰੋਗ ਲੱਗ ਜਾਣਾ ਜਾਂ ਦਰਦ ਰਹਿਣਾ, ਇਹ ਸੰਗਤ ਜੀ ਹੈ ਬਿਆਧ। ਆਦ ਤੇ ਬਿਆਧ। ਕੋਈ ਜਿਹੜੀ ਤੀਜਾ ਆ ਗਿਆ ਉਪਾਦ। ਉਪਾਦ ਜਿਹੜੇ ਸੰਗਤ ਜੀ ਇਹ ਬਾਹਰੀ ਗੱਲ ਹੈ, ਸਤਿਗੁਰੂ ਜੀ ਅਸੀਂ ਬਾਹਰ ਨਹੀਂ ਗੱਲ ਕਰ ਰਹੇ ਰੇ। ਉਪਾਦ ਉਪਾਦ ਕਹਿੰਦੇ ਜਿਵੇਂ ਰਿਸ਼ਤੇਦਾਰ ਲਾ ਲਓ, ਰਿਸ਼ਤੇਦਾਰ ਆਪਾਂ ਨੂੰ ਉਹੋ ਜਿਹੇ ਮਿਲ ਜਾਣ ਕਿ ਅੱਠੇ ਪਹਿਰ ਆਪਣੇ ਨਾਲ ਕਲੇਸ਼ ਰੱਖਣ, ਇਹ ਉਪਾਦ ਹੈ। ਜਾਂ ਆਪਣਾ ਵੈਰੀ ਬਣ ਜਾਵੇ ਕੋਈ, ਆਪਣਾ ਦੁਸ਼ਮਣ ਹੋਵੇ, ਉਹਨੂੰ ਕਹਿੰਦੇ ਉਪਾਦ। ਉਪਾਦ ਜਾਂ ਦੁਰਘਟਨਾ ਘਟ ਜਾਂਦੀ ਕਈ ਰਸਤੇ ਦੇ ਵਿੱਚ, ਐਕਸੀਡੈਂਟ ਹੋ ਜਾਂਦਾ ਜਾਂ ਕੁਛ ਵੀ ਹੋ ਸਕਦਾ ਹੈ, ਦੁਰਘਟਨਾ ਜਿਹਨੂੰ ਕਹਿ ਦਈਏ। ਜਾਂ ਰਿਸ਼ਤੇਦਾਰਾਂ ਵਿੱਚ ਕਲੇਸ਼ ਰਹਿਣਾ, ਆਪਣੇ ਨਾਲ ਕਲੇਸ਼ ਕਰਦੇ ਰਹਿਣਾ, ਜਾਂ ਵੈਰੀ ਆਪਣਾ ਕੋਈ ਬਣ ਜਾਣਾ, ਇਹ ਹੈ ਉਪਾਦ। ਆਪ ਜੀ ਨੇ ਤਿੰਨਾਂ ਦੇ ਅਰਥ ਸਮਝ ਲਏ ਨੇ। ਗੁਰਬਾਣੀ ਦੇ ਵਿੱਚ ਅਨੇਕਾਂ ਵਾਰ ਇਹ ਸ਼ਬਦ ਆਏ ਨੇ, ਆਦ ਬਿਆਦ ਉਪਾਦ, ਤੀਨੇ ਤਾਪ। ਤੀਨੇ ਤਾਪ ਦਾ ਮਤਲਬ ਤਿੰਨ ਤਾਪ ਕਿਹੜੇ ਨੇ? ਆਦ ਬਿਆਦ ਉਪਾਦ। ਆਦ ਵੀ ਸਮਝ ਲਿਆ ਤੁਸੀਂ, ਬਿਆਦ ਵੀ ਤੇ ਉਪਾਦ ਵੀ। ਇਹ ਨਹੀਂ ਕਿ ਮੈਂ ਜੇ ਅਰਥ ਸੰਗਤ ਜੀ ਇਹ ਤੁਹਾਨੂੰ ਦੱਸ ਦਿੱਤੇ ਨੇ, ਆਦ ਦਾ ਅਰਥ ਇਹ, ਬਿਆਦ ਇਹਨੂੰ ਕਹਿੰਦੇ ਨੇ ਜਾਂ ਉਪਾਦ, ਇਸ ਤੋਂ ਗਾਂਹ ਕੋਈ ਨਹੀਂ, ਇਸ ਤੋਂ ਗਾਂਹ ਵੀ ਅਰਥ ਹੋ ਸਕਦੇ ਨੇ। ਜਿੰਨੀ ਕੁ ਕਿਸੇ ਕੋਲ ਸੋਝੀ ਹੈ, ਗਿਆਨ ਜਾਂ ਕੋਈ ਸਮਝ ਹੈ, ਓਨਾ ਇਹਦੇ ਅਰਥ ਕਰਕੇ ਆਪ ਜੀ ਦੇ ਸਨਮੁਖ ਰੱਖਦਾ ਹੈ।
ਸੋ ਸੰਗਤ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਵਿਚਾਰ ਸੁਣ ਸਕਣ, ਕਿਉਂਕਿ ਇਸੇ ਚੈਨਲ ਤੇ ਸੰਗਤ ਜੀ ਅਸੀਂ ਗੁਰਬਾਣੀ ਦੇ ਆਧਾਰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਥਿਆ, ਭਾਈ ਗੁਰਦਾਸ ਜੀ ਦੀ ਵਾਰਾਂ ਦੀ ਸੰਥਿਆ ਲੜੀਵਾਰ ਚੱਲ ਰਹੀ ਹੈ। ਰਾਤ ਨੂੰ ਸਵਾ ਅੱਠ ਵਜੇ ਇਸੇ ਚੈਨਲ ਤੇ ਸੰਥਿਆ ਹੁੰਦੀ ਹੈ ਲਾਈਵ। ਘਰੇ ਬੈਠ ਕੇ ਸੰਗਤਾਂ ਗੁਰਬਾਣੀ ਦਾ ਆਨੰਦ ਲੈ ਰਹੀਆਂ ਤੇ ਸਾਰੀ ਸੰਥਿਆ ਤੁਹਾਨੂੰ ਪਲੇਲਿਸਟ ਦੇ ਵਿੱਚ ਮਿਲ ਜਾਵੇਗੀ। ਸਾਰੀ ਸੰਥਿਆ ਭੱਟਾਂ ਦੇ ਸਵਈਏ, ਸਹਿਸਕ੍ਰਿਤੀ, ਸੁਖਮਨੀ ਸਾਹਿਬ, ਪੰਜ ਪੰਜ ਬਾਣੀਆਂ ਦੀ ਸੰਥਿਆ, ਰਹਿਰਾਸ ਸਾਹਿਬ, ਸੋਹਿਲਾ ਸਾਹਿਬ ਬਾਣੀ, ਵਾਰਾਂ, ਜਿੰਨੇ ਵੀ ਸੰਥਿਆ ਮਹਿੰਗੇ ਸ਼ਬਦਾਂ ਦੇ ਨੇ, ਸਾਰੇ ਤੁਹਾਨੂੰ ਉੱਥੋਂ ਪ੍ਰਾਪਤ ਹੋ ਜਾਣਗੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।